ਮੋਬਾਈਲ ਵੰਡੇ ਕਿ ਕਿੰਨੇ ਮੋਬਾਈਲ ਵੰਡੇਗੇ ਉਸ ਤੋਂ ਪਹਿਲਾਂ ਕਿੰਨੇ ਵੰਡੇਗੇ ਅੱਜ ਜੀ ਇਹ ਨਵੇਂ ਸਾਲ ਦੇ ਉੱਤੇ ਅਸੀਂ ਇੱਕ ਉਪਰਾਲਾ ਕੀਤਾ ਹੈਗਾ ਬਟਾਲਾ ਪੁਲਿਸ ਨੇ ਅੱਜ ਅਸੀਂ 350 ਦੇ ਕਰਾਈਬ ਜਿਹੜੇ ਮੋਬਾਈਲ ਹੈਗੇ ਆ ਉਹ ਲੋਕਾਂ ਨੂੰ ਵੰਡੇ ਆ ਜਿੱਦੀ ਕੀਮਤ ਕਰੀਬ 7-8 ਦੇ ਨੇੜੇ ਹੈ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਪਿਛਲੇ ਸਾਰੇ ਸਾਲ ਦੇ ਵਿੱਚ ਅਸੀਂ 1350 ਦੇ ਨਜ਼ਦੀਕ ਜਿਹੜੇ ਮੋਬਾਈਲ ਹੈਗੇ ਆ ਉਹ ਲੱਭ ਕੇ ਲੋਕਾਂ ਨੂੰ ਰਿਟਰਨ ਕੀਤੇ ਆ ਜਿੱਦੀ ਕੀਮਤ ਕੁਝ 22 ਕਰੋੜ ਦੇ ਨੇੜੇ ਆਂਦੀ ਹੈਗੀ ਇਹ ਅਸੀਂ ਇਹਦੇ ਵਿੱਚ ਇਹ ਹੈਗਾ ਕਿ ਮੈਂ ਤੁਹਾਡੇ ਮਾਪੇ ਮਾਹੀ ਸਾਰੇ ਬਟਾਲਾ ਵਾਸੀਆਂ ਨੂੰ ਕਹਿਣਾ ਚਾਹਾਂਗਾ ਕਿ ਕਿਸੇ ਦਾ ਵੀ ਜੇ ਮੋਬਾਈਲ ਕਿਤੇ ਗਵਾਜਦਾ ਹੈਗਾ ਤਾਂ ਜਾਂ ਤਾਂ ਉਹਦਾ ਡੱਬਾ ਜਾਂ ਉਹਦਾ ਆਈਐਮਈ ਨੰਬਰ ਹੁੰਦਾ ਇੱਕ ਉਹ ਸਾਡੇ ਕੋਲ ਲੈ ਕੇ ਪਹੁੰਚੋ ਤੁਸੀਂ ਇਹ ਨੰਬਰ ਜਾਂ ਤਾਂ ਥਾਣੇ ਦੇ ਵਿੱਚ ਤੁਸੀਂ ਆਪਣੀ ਕਮਰੇ ਦੇ ਸਕਦੇ ਹੋ ਜਾਂ ਸਾਂਝ ਕੇਂਦਰਾਂ ਦੇ ਵਿੱਚ ਆਪਣੀ ਕਮਰੇ ਦੇ ਸਕਦੇ ਹੋ ਤੇ ਉਹਦੇ ਵਿੱਚ ਅਸੀਂ ਪੂਰੀ ਐਫਰਟ ਕਰਕੇ ਜਿਹੜਾ ਹੈਗਾ ਤੁਹਾਡਾ ਮੋਬਾਈਲ ਲੱਭ ਕੇ ਵਾਪਸ ਦਵਾਵਾਂਗੇ ਤੁਹਾਡੀ ਟੀਮ ਨੇ ਪੰਜਾਬ ਪੂਰੇ ਚੋਂ ਤੇ ਲੱਭੇ ਉਹਦੇ ਸਮਝ ਆ ਗਿਆ ਕਿ ਕੋਈ ਨਹੀਂ ਨੈਟਵਰਕ لیکن کوجے ਤੋਂ موبائل ਆ쉐 ਵੀ ਲੋਕ ملے ਜਿਹੜੇ ਵਿਦੇਸ਼ ਚ ਗਏਦੇ ਸੀ ਵਿਦੇਸ਼ ਲਗੇ ਸੀ ਫਿਰ ਉੱਥੋਂ ਵੀ ਵਾਪਸ ਨੂੰ ਗਏ ਕਿੰਨਾ ਔਖਾ ਉਪਰਾਲਾ ਜਾਂ ਇਸ ਨਾਲ ਕਿੰਨੀ ਕਿ ਸੰਤੁਸ਼ਟੀ ਮਿਲਦੀ ਲੋਕਾਂ ਨੂੰ ਆ ਬਿਲਕੁਲ ਜੀ ਇਹਦੇ ਵਿੱਚ ਜਿਹੜੀ ਸਾਡੀ ਟੀਮ ਹੈਗੀ ਆ ਅੰਡਰ ਦੀ ਸੁਪਰਵੀਜ਼ਨ ਆਫ ਐਸਪੀ ਇਨਵੈਸਟੀਗੇਸ਼ਨ ਤੇ ਡੀਐਸਪੀ ਸਿਕਿਉਰਿਟੀ ਨੇ ਬੜਾਈ ਟੀਮ ਨੇ ਐਫਰਟ ਕੀਤਾ ਹੈਗਾ ਮੈਨੂੰ ਕੁਝ ਅਫਸਰ ਦੱਸ ਰਹੇ ਸੀਗੇ ਕਿ ਮਹਾਰਾਸ਼ਟਰਾ ਤੋਂ ਤੇ ਬਿਹਾਰ ਤੋਂ ਇਹ ਜਿਹੜੇ ਮੋਬਾਈਲ ਹੈਗੇ ਆ ਅਸੀਂ ਵਾਪਸ ਲਿਆ ਕੇ ਲੋਕਾਂ ਨੂੰ ਰਿਟਰਨ ਕੀਤੇ ਹੈਗੇ ਤੇ ਇਹ ਚ ਜਿਹੜੀ ਟੀਮ ਹੈ ਸਾਡੀ ਬੜਾ ਅੱਛਾ ਕੰਮ ਕਰ ਰਹੀ ਹੈ ਮੈਂ ਉਹਨਾਂ ਦੇ ਕੰਮ ਨੂੰ ਅਪਰੀਸ਼ ਅੱਜ ਇਹ ਕਰਵਾ। ਅੱਜ ਜੀ ਕਿੱਥੇ ਫੋਨ ਘੁਆਚਾ ਸੀ ਤੇ ਅੱਜ ਜਦੋਂ ਮਿਲ ਗਿਆ ਤਾਂ ਕੀ ਕਹਿਣਾ ਚਾਹੋਗੇ? ਲੇਕਿਨ ਜੀ ਅਸੀਂ ਹੈਗੇ ਆ ਕਾਲੀਦਵਾਰੇ ਮੰਦਰ ਦੇ ਸੇਵਾਦਾਰ ਆ। ਉਥੇ ਸੇਵਾ ਕਰਦੇ ਪਏ ਸੀ ਤੇ ਸਾਡੇ ਸੇਵਾ ਕਰਦੇ ਕਰਦੇ ਕੋਈ ਚੁੱਕ ਕੇ ਲੈ ਗਿਆ ਸੀ ਮੋਬਾਈਲ। ਤੇ ਅੱਜ ਇਹਨਾਂ ਮਹੀਨਿਆਂ ਬਾਅਦ ਮਾਣ ਜੋ ਮਾਤਾ ਰੰਦੇ ਅਸ਼ੀਰਵਾਦ ਨਾਲ ਕਹਿੰਦੇ ਪੰਜਾਬ ਪੁਲਿਸ ਦੀ ਮਦਦ ਦੇ ਨਾਲ ਸਾਨੂੰ ਦੁਆਰਾ ਮਿਲਿਆ ਹੈ ਦੀਪ ਸਿੰਘ ਜੀ ਉਹ ਚ ਯਾਦਾਂ ਸਪੈਸ਼ਲ ਹੈ ਕਿ ਮੇਰੇ ਮੋਬਾਈਲ ਨਾਲ ਜੁੜੀ ਦ ਸੀ ਸਾਡੀ ਦੀਦੀ ਨੇ ਗਿਫਟ ਦਿੱਤਾ ਸੀ ਸਾਕੇ 1.5 ਤੇ ਉਹ ਗਿਫਟ ਕਰਕੇ ਮਨ ਬਹੁਤ ਪ੍ਰਸਾਦ ਸੀ ਕਿ ਦੀਦੀ ਨੇ ਨਵਾਂ ਮੋਬਾਈਲ ਗਿਫਟ ਕੀਤਾ ਤੇ ਉਹ ਚੋਰੀ ਹੋ ਗਿਆ ਹੈ ਤੇ ਇਸ ਕਰਕੇ ਦੁੱਖ ਲੱਗਦਾ ਸੀ ਹੁਣ ਬਹੁਤ ਮਨ ਖੁਸ਼ ਹੋ ਰਿਹਾ ਹੈ ਕਿ ਮਨ ਦੇ ਵਿੱਚ ਖੁਸ਼ੀ ਨਾਤੂ ਵੀ ਆ ਰਹੀ ਹੈ ਕਿ ਲਓ ਜੀ ਕਿ ਦੀਦੀ ਦਾ ਦਿੱਤਾ ਗਿਫਟ ਵਾਪਸ ਮਿਲ ਗਿਆ ਹੈ ਮੇਰਾ ਨਾਮ ਹੈ ਸੁਵੇਦਾਰ ਕੇਕੇ ਸ਼ਰਮਾ ਅੱਛਾ ਜੀ ਕੀ ਹੋਇਆ ਕੀ ਕਿੱਥੇ ਗਿਆ ਚਾਹੁੰਦੇ ਇੱਥੇ ਬਸਟਾਨ ਲਾਗੇ ਬੈਠੇ ਮੇਰੇ ਦਾ ਰਮਨਦੀਪ ਦਾ ਜੀ ਤੇ ਮੈਂ ਕਸਤੂਰੀ ਸਾਹਿਬ ਨੂੰ ਜਾ ਕੇ ਦੱਸਿਆ ਨਾ ਇਹ ਸਿਹਤ ਡਿਪਾਰਟਮੈਂਟ ਨਹੀਂ ਹੈ ਤੇ ਇਹਨਾਂ ਨੇ ਮੇਰੀ ਕਾਫੀ ਹੈਲਪ ਕੀਤੀ ਕਿ ਤਕਰੀਬਨ 5-6 ਮਹੀਨੇ ਦੇ ਵਿੱਚ ਲੱਭ ਕੇ ਦਿੱਤਾ ਉਹ ਪਤਾ ਚੱਲਿਆ ਫਿਰ ਰਾਤ ਰਾਤ ਗਿਆ ਬੜੀ ਮੁਸ਼ਕਲ ਹੋ ਆਪਣੇ ਤਰੀਕੇ ਨਾਲ ਇਹਨਾਂ ਨੇ ਉਹ ਬੰਦੇ ਨੂੰ ਬੁਕਾ ਕੇ 100 ਤੋਂ 120 ਤੱਕ ਉੱਥੋਂ ਉਹਨਾਂ ਨੇ ਫਿਰ ਭੇਜਿਆ ਤੇ ਮੈਨੂੰ ਫਿਰ ਮੈਸੇਜ ਆਇਆ ਵੀ ਤੁਹਾਡਾ ਮੋਬਾਈਲ ਮਿਲ ਚੁੱਕਾ ਵਾ ਵੇਰਾ ਨਾਮ ਸੰਦੀਪ ਲਖਨਪਾਲ ਹੈ ਜੀ ਕਿੱਥੇ ਗਵਾਚਿਆ ਮੇਰਾ ਫੋਨ ਸੇ ਜਲੰਧਰ ਦਾ ਬੱਸ ਸਟੈਂਡ ਦੇ ਗਵਾਚਿਆ ਸੀਗਾ ਜੀ ਹਾਂ ਅੱਜ 1 ਸਾਲ 8 ਮਹੀਨੇ ਬਾਅਦ ਪੰਜਾਬ ਉਸੇ ਲੱਭ ਕੇ ਦਿੱਤਾ ਯਹੀ ਹੈ ਤੇ ਬਹੁਤ ਬਹੁਤ ਸ਼ੁਕਰੀਆ ਬਹੁਤ ਜਿਆਦਾ ਤੁਹਾਡਾ ਬਹੁਤ ਕੁਝ ਯਾਦਾ ਸਰ ਮੈਂ ਦੇਰਾ ਤੋਂ ਗਿਆ ਸੀਗਾ ਜੀ ਸਾਰੀਆਂ ਵੀਡੀਓ ਤੇ ਜੀ ਪਈ ਹੈ ਵੇਖਣ ਦਾ ਮੌਕਾ ਨਹੀਂ ਲਿਆ ਤੇ 31 ਦਸੰਬਰ ਨੂੰ ਫੋਨ ਆਇਆ ਜੀ ਤੇ ਕਾਰ ਦੇ ਵਿੱਚ ਸਪੀਕਰ ਤੇ ਨਾਲ ਮੇਰਾ ਫੋਨ ਲੱਗਾ ਦਾ ਸੀ ਸਾਡੇ ਨਿਆਣਿਆਂ ਨੇ ਬੜੀ ਖੁਸ਼ੀ ਮਨਾਈ ਕਹਿੰਦੇ ਪਾਪਾ ਇੱਕ ਫੋੜਾ ਸਾਨੂੰ ਦੇ ਦਿਓ ਸਾਨੂੰ ਦੇ ਦਿਓ ਬਹੁਤ ਬਹੁਤ ਧੰਨਵਾਦੀ ਰਹੀ